ਕਈ ਵਾਰ ਲੋਕ ਪੁਲਿਸ ਦੀਆਂ ੱੱਕੇ ਸ਼ਾਹੀਆਂ ਤੋਂ ਇੰਨਾ ਪਰੇਸ਼ਾਨ ਹੋ ਜਾਂਦੇ ਨੇ ਕਿ ਆਪਣਾ ਹੀ ਨੁਕਸਾਨ ਕਰ ਲੈਂਦੇ ਨੇ ਤਸਵੀਰਾਂ ਤੁਸੀਂ ਸਕਰੀਨ ਤੇ ਦੇਖ ਰਹੇ ਹੋ ਇਸ ਪੀੜਤ ਰੇੜੀ ਵਾਲੇ ਨੇ ਜਿੱਥੇ ਇਲਜ਼ਾਮ ਲਗਾਏ ਦੇ ਉੱਥੇ ਹੀ ਆਪਣੀ ਰੇੜੀ ਦਾ ਸਾਰਾ ਸਮਾਨ ਚੁੱਕ ਕੇ ਸੜਕ ਤੇ ਖਿਲਾਰ ਦਿੱਤਾ ਸੋਸ਼ਲ ਮੀਡੀਆ ਤੇ ਮਸ਼ਹੂਰ ਸ਼ਿਵ ਕਿਰਪਾ ਨਿਊਟਰੀ ਕੁਲਚਾ ਜੋ ਕਿ ਅੰਮ੍ਰਿਤਸਰ ਦੇ ਹਾਲ ਗੇਟ ਨਜ਼ਦੀਕ ਰੇੜੀ ਲਗਾਉਣ ਵਾਲਾ ਨੌਜਵਾਨ ਹੈ ਜਦੋਂ ਟ੍ਰੈਫਿਕ ਪੁਲਿਸ ਵੱਲੋਂ ਤੰਗ ਪਰੇਸ਼ਾਨ ਕੀਤਾ ਗਿਆ ਤਾਂ ਉਸੇ ਵੱਲੋਂ ਸੜਕ ਦੇ ਉੱਤੇ ਹਾਈ ਵੋਲਟੇਜਰ ਡਰਾਮਾ ਕਰਦੇ ਆ ਆਪਣੀ ਰੇੜੀ ਦਾ ਸਾਰਾ ਸਮਾਨ ਸੜਕ ਤੇ ਪਲਟਣਾ ਸ਼ੁਰੂ ਕਰ ਦਿੱਤਾ ਜਿਸ ਨਾਲ ਟ੍ਰੈਫਿਕ ਪੁਲਿਸ ਨੂੰ ਵੀ ਹੱਥਾਂ ਪੈਰਾਂ ਦੀ ਪੈ ਗਈ ਪੀੜਤ ਰੇੜੀ ਮਾਲਕ ਪਵਨ ਕੁਮਾਰ ਨੇ ਦੱਸਿਆ ਕਿ ਉਹ 15 ਸਾਲਾਂ ਤੋਂ ਇੱਥੇ ਰੇੜੀ ਲਗਾ ਰਿਹਾ ਪਰ ਟ੍ਰੈਫਿਕ ਪੁਲਿਸ ਵੱਲੋਂ ਉਸੇ ਰੇੜੀ ਚੁੱਕਵਾਉਣ ਨੂੰ ਲੈ ਕੇ ਉਸ ਨਾਲ ਤਕਾ ਕੀਤਾ ਜਾ ਰਿਹਾ ਜੇ ਮੇਰਾ ਨਾਮ ਪਵਨ ਕੁਮਾਰ ਹੈ ਤੇ ਕਿੰਨੇ ਸਮੇਂ ਤੋਂ ਤੁਸੀਂ ਇੱਥੇ ਆਪਣੀ ਰੇੜੀ ਲਗਾ ਰਹੇ ਹੋ ਮੈਂ 15 ਸਾਲ ਤੋਂ ਲਗਾ ਰਿਹਾ ਹਾਂ ਇੱਥੇ ਰੇੜੀ ਲਗਾਉਂਦੇ ਹਾਂ ਮੈਂ ਫੇਰ ਲਗਾ ਰਿਹਾ ਵੇਖੋ ਸਾਈਡ ਤੇ ਲੱਗੀ ਰੇੜੀ ਹਾਂਜੀ ਤੇ ਰੋਜ਼ ਆ ਚਾਰ ਪੰਜ ਦਿਨ ਤੋਂ ਕੋਈ ਛੇ ਜਿਆਦਾ ਤੰਗ ਕਰਦਾ ਕਹਿੰਦਾ ਰੇੜੀ ਚੁੱਕ ਕੇ ਲੈ ਜਾ ਰੇੜੀ ਚੁੱਕ ਕੇ ਲੈ ਜਾ ਮੈਂ ਉਹਨਾਂ ਨੇ ਇੱਕ ਦੋ ਵਾਰੀ ਵੀ ਕਿਹਾ ਥੋ ਟੈਂਕਰ ਲੱਗਦੇ ਪਾਣੀ ਦੇ ਤੇ ਮੈਨੂੰ ਕਹਿੰਦੇ ਥੋੜੀ ਅੱਗੇ ਲਗਾਇਆ ਕਰ ਸਰਕਾਰੀ ਆਂਦੇ ਉਹਨਾਂ ਨੂੰ ਕਿਸੇ ਨੂੰ ਕੋਈ ਆਬਜੈਕਸ਼ਨ ਨਹੀਂ ਹੈਗਾ ਪਾਣੀ ਭਰਨ ਵਾਲੇ ਸਰਕਾਰੀ ਮੁਲਾਜ਼ਮ ਵੀ ਆਂਦੇ ਕਾਰਪੋਰੇਸ਼ਨ ਵਾਲੇ ਨੂੰ ਆਂਦੇ ਉਹ ਕਹਿੰਦਾ ਤੂੰ ਉੱਥੇ ਪਿੱਛੇ ਲਈ ਆ ਉਹਨੂੰ ਇ ਔਰ ਇੰਨਾ ਸਮਾਨ ਬਣਿਆ ਮੈਂ ਕਿੱਥੇ ਲੈ ਕੇ ਜਾਵਾਂ ਮੈਂ ਵੀ ਸੁਹਿਰਦਾ 4 ਵਜੇ ਤੋਂ ਉੱਠ ਕੇ ਕੰਮ ਕਰਦਾ ਪਿਆ 15 ਸਾਲ ਤੋਂ ਤੁਸੀਂ ਇੱਥੇ ਰੇੜੀ ਲਗਾ ਰਹੇ ਹੋ ਹਾਂਜੀ ਪਹਿਲਾਂ ਇਸ ਤਰ੍ਹਾਂ ਦਾ ਟ੍ਰੈਫਿਕ ਪੁਲਿਸ ਮੁਲਾਜ਼ਮਾਂ ਦੇ ਵੱਲੋਂ ਆ ਕੇ ਤੰਗ ਕੀਤਾ ਜਾਂਦਾ ਸੀ ਤੁਹਾਨੂੰ ਹਾਂਜੀ ਕੀਤਾ ਜਾਂਦਾ ਸੀ ਜਦੋਂ ਨਵਾਂ ਕੋਈ ਆ ਗਿਆ ਐਸਆਈ ਆ ਗਿਆ ਇਹਨੂੰ ਰੇੜੀ ਚੁੱਕ ਲਾ ਜਦੋਂ ਵੀ ਆਦਮ ਬਦਤਮੀ ਜੀ ਨਾਲ ਇੰਨੀ ਦੁਨੀਆ ਆਂਦੀ ਮੇਰੇ ਕੋ ਪਤਾ ਨਹੀਂ ਕਿੱਥੋਂ ਕਿੱਥੋਂ ਲੋਕ ਆਉਂਦੇ ਹੱਥ ਜੋੜਦੇ ਮੇਰੇ ਅੱਗੇ ਪਿਆਰ ਦਿੰਦੇ ਇਹਨੇ ਪਿਆਰ ਨਾ ਬੋਲਦੇ ਆ ਪੰਜਾਬੀ ਭਈਏ ਬਾਹਰੋਂ ਆ ਕੇ ਮੇਰੇ ਕੋ ਆਂਦੇ ਆ ਹਰ ਕੋਈ ਆ ਕੇ ਮੈਨੂੰ ਪਿਆਰ ਨਾਲ ਬੋਲਦਾ ਇੱਜ਼ਤ ਮਿਲਦੀ ਆ ਮਗਰ ਇਹ ਜਿਹੜੀ ਇਹ ਜਿਹੜੀ ਜਦੋਂ ਇਹ ਚੀਜ਼ ਆਂਦੀ ਹੈ ਨਾ ਤੇ ਬਸ ਇੱਕੋ ਧਮਕੀ ਹੁੰਦੀ ਆ ਕੀ ਤੇਰੀ ਰੇੜੀ ਚੁਕਾ ਦਨੀ ਆ ਤੇਰੀ ਰੇੜੀ ਚੁਕਾ ਦਨੀ ਜਿਹੜਾ ਵੀ ਕੋਈ ਵੀ ਅੱਜ ਤੱਕ ਸਮਝ ਲੋ ਜਿੰਨੇ ਵੀ ਬੰਦੇ ਆਏ ਕਹਿੰਦਾ ਤੇਰੀ ਰੇੜੀ ਚੁਕਾ ਦਨੀ ਇਹੀ ਕੰਮ ਕਰ ਤੇਰੀ ਰੇੜੀ ਚੁਕਾ ਦਨੀ ਪੁਲਿਸ ਨੂੰ ਪ੍ਰੋਬਲਮ ਕੀ ਆ ਤੁਹਾਡੀ ਰੇੜੀ ਨਾਲ ਮੈਨੂੰ ਆਪ ਨਹੀਂ ਪਤਾ ਬਾਜੀ ਮੈਨੂੰ ਪਤਾ ਹੋਵੇ ਤਾਂ ਮੈਂ ਦੱਸਾਂ ਮੈਨੂੰ ਅੱਜ ਤੱਕ ਮੈਂ ਇਹੀ ਚੀਜ਼ ਤੋਂ ਕੰਫਿਊਜ਼ ਹਾਂ ਮੇਰੀ ਰੇੜੀ ਤੋਂ ਪ੍ਰੋਬਲਮ ਕੀ ਆ ਤਾਂ ਹੋਰ ਵੀ ਬਹੁਤ ਸਾਰੀਆਂ ਰੇੜੀਆਂ ਲੱਦਦੇ ਨੇ ਜੇ ਉਹਨਾਂ ਨੂੰ ਵੀ ਆ ਕੇ ਤੰਗ ਪਰੇਸ਼ਾਨ ਕੀਤਾ ਜਾਂਦਾ ਨਾ ਤੁਹਾਡੇ ਸਾਹਮਣੇ ਉਹ ਲੱਗੀਆਂ ਹੋਈਆਂ ਆ ਉਹ ਸਾਹਮਣੇ ਲੱਗੀਆਂ ਆ ਵੇਖੋ ਗੱਡੀਆਂ ਲੱਗੀਆਂ ਹੋਈਆਂ ਆ ਕਿਉਂ ਸੜਕ ਦੇ ਵਿੱਚ ਨਹੀਂ ਆ ਵੇਖੋ ਸਾਈਡ ਤੇ ਲਾਈ ਆ ਭਾਜੀ ਤੁਹਾਡੀ ਨਹੀਂ ਹੋਰ ਜਿਹੜੀਆਂ ਰੇਡੀਆਂ ਆ ਉਹ ਵੇਖ ਲਓ ਕੈਮਰਾ ਕਮਾ ਕੇ ਸੜਕ ਦੇ ਉੱਤੇ ਹੀ ਲੱਗੀਆਂ ਹੋਈਆਂ ਆ ਸਾਹਮਣੇ ਮੋੜ ਲਗਾ ਤੇ ਮੇਰੀ ਰੇੜੀ ਕਹਿੰਦਾ ਤੂੰ ਉੱਥੇ ਲਾਈ ਆ ਇੱਥੇ ਕੋਈ ਆਣ ਜਾਣ ਦਾ ਤੇ ਰਾਹ ਤੇ ਹੈਗਾ ਨਹੀਂ ਭਾਜੀ ਕੋਈ ਬਿਲਕੁਲ ਸਾਈਡ ਤੇ ਹੈਗੀ ਆ ਕਿਸੇ ਨੂੰ ਕੋਈ ਪ੍ਰੋਬਲਮ ਨਹੀਂ ਹੈ ਕਿੰਨੇ ਦਾ ਨੁਕਸਾਨ ਹੋ ਚੁੱਕਾ ਤੁਹਾਡਾ ਜਿਹੜਾ ਸਮਾਨ ਪੂਰਾ ਤੁਸੀਂ ਪਟਾ ਦਤਾ ਮੇਰਾ ਕਰਤੂ ਕਰ ਪੰਜ ਹਜ਼ਾਰ ਦਾ ਭਾਜੀ ਵੀ ਬੀਸੀ ਕੀ ਉਹੀ ਪਣੀ تھی ਮੈਂ ਸਭ ਕੁਝ ਵੇਸਟ ਕਰਤਾ ਪਠੂਰੇ ਹੀ ਆਲੂ ਵਾਲੇ ਕੁੰਚੇ ਹੀ ਸਾਰਾ ਵੇਸਟ ਕਰਤਾ ਭਾਜੀ ਮੈਂ ਹੁਣ ਕਹਿੰਦਾ ਤੈਨੂੰ ਲਾਣ ਹੀ ਜੇ ਮੈਂ ਕਿਸੇ ਨੂੰ ਖਵਾਵਾਂਗਾ ਉਹ দান ਕਰਨ ਦਾ ਕੀ ਫਾਇਦਾ ਜਿਹੜਾ ਆਪਣੇ ਦਿਲੋਂ ਨਾ ਲਾਇਆ ਉਹ ਤੇ ਧੱਕੇ ਨਾਲ ਕਿਸੇ ਨੂੰ ਖਵਾਤਾ ਹੂੰ ਜੀ ਜੀ ਜਾ ਕੇ ਦੱਸ ਕਿੰਨਾ ਦੁਖੀ ਹੈ ਅੱਜ ਤੁਸੀਂ ਮੈਂ ਬਹੁਤ ਦੁਖੀ ਆ ਪਹਿਲੇ ਮੇਰੇ ਪਾਪਾ ਐਕਸਪਾਇਰ ਹੋ ਗਏ ਬਾ ਐਕਸਪਾਇਰ ਹੋ ਗਏ ਮੈਂ ਘਰ ਇਕੱਲਾ ਕਮਾਣਾ ਲੱਗਾ ਹੁਣ ਜਦੋਂ ਚੀਜ਼ਾਂ ਕਰਦੇ ਮੈਂ ਕਿੱਥੇ ਜਾਵਾਂਗਾ ਆਪ ਤੁਸੀਂ ਸੋਚੋ ਪੰਜਾਬੀ ਪੰਜਾਬ ਚ ਰਹੇ ਖੁਸ਼ ਨਹੀਂਗਾ ਤੇ ਕਿੱਥੇ ਜਾਏ ਪੰਜਾਬੀ ਪੰਜਾਬੀ ਤਾਂ ਬੇਬਾਰ ਜਾਊ ਭਾਜੀ ਮੈਂ ਜੁਧਵੀ ਰਹਿ ਮੈਂ ਕੇਂਦਰੀ ਚਿਰੂ ਉਦਾਸ ਮੰਦਿਰ ਦਾ ਪ੍ਰਧਾਨ ਹਾਂ ਇਹ ਜਿਹੜਾ ਆਪਣਾ ਮੰਦਿਰ ਆ ਇਹ ਬੱਚਾ ਇੰਨਾ ਦੁਖੀ ਹੈ ਪਿਛਲੇ ਹਫਤੇ ਮੇਰੇ ਨਾਲ ਗੱਲ ਕਰਦਾ ਪਿਆ ਸੀ ਕਿ ਮੈਂ ਪ੍ਰਧਾਨ ਜੀ ਜੋ ਮੇਰੇ ਨਾਲ ਨਾ ਕਰਦੇ ਪਏ ਨਾ ਦਿਲ ਕਰਦਾ ਕਿ ਮੈਂ ਸੁਸਾਈਡ ਕਰ ਲਾਂ ਮੈਨੂੰ ਕਹੇ ਪੁੱਤਰ ਇਹ ਕੰਮ ਨਾ ਕਰੀ ਕਿ ਇਹਦਾ ਕੁਝ ਨਹੀਂ ਜਾਣਾ ਤੇਰੇ ਬੱਚੇ ਰੋਲ ਜਾਣਗੇ ਕੰਦਾ ਫਿਰ ਮੈਂ ਕਰਾਂਗੀ ਅੱਜ ਤੇ ਅੱਪਾ ਵੀ ਦੇਖਦੇ ਰਹੇਗੇ ਕਿ ਵੀ ਇਹ ਬੰਦਾ ਕੀ ਬਿਆ ਜੋ ਇਹਦੇ ਨਾਲ ਕੰਡੀਸ਼ਨ ਹੋਈ ਹੈ ਮੌਕੇ ਤੇ ਦੇਖਿਆ ਪਹਿਲਾਂ ਤਾਂ ਮੈਂ ਸੁਣਦਾ ਸੀ ਨਾ ਕਿ ਵੀ ਇੱਥੇ ਆ ਕੇ ਪੁਲਿਸ ਵਾਲੇ ਜਾਂ ਕਿ ਧੱਕਾ ਕਰਦੇ ਪਏ ਨੇ ਪਰ ਅੱਜ ਦੇਖਿਆ ਤੇ ਬੜਾ ਮਨ ਤੁਹਾਡਾ ਤੇ ਆਪ ਪਰੇਸ਼ਾਨ ਹੋ ਗਏ ਵੀ ਕਰੀਏ ਵੀ ਅਗਰ ਇੱਕ ਬੰਦੇ ਦੀ ਸੇਫਟੀ ਨਹੀਂ ਹੈਗੀ ਆਪਣੇ ਘਰ ਦੇ ਵੀ ਇੱਥੇ ਫਿਰ ਕਿੱਥੇ ਹੋਏਗੀ ਕੋਈ ਇੱਥੇ ਕੋਈ ਸਮੈਗ ਥੋੜੀ ਵੇਜਦਾ ਪਾ ਠੀਕ ਹੈ ਉਹਨੂੰ ਟਾਈਮ ਦਿਓ ਜਾਂ ਪਿੱਛੇ ਕਰ ਲੈ ਵੀ ਥੋੜੀ ਤੇ ਗੱਡੀ ਤਾਂ ਉਹਦੀ ਹੈਗੀ ਪਿੱਛੇ ਪਹਿਲਾਂ ਇੱਥੇ ਲਾਂਦਾ ਸੀ ਮਗਰ ਲੈ ਗਿਆ ਹੁਣ ਤੁਸੀਂ ਦੇਖ ਲਓ ਮਹੀਨਾ ਹੀ ਨਹੀਂ ਕੰਮ ਕੀਤਾ ਇਹਨੇ ਜਦੋਂ ਇਹ ਕੰਮ ਹੋ ਰਿਹਾ ਸੀ ਤੇ ਮਹੀਨਾ ਉਹਨੇ ਉਹਦੀ ਰਾਤ ਸਗੋਂ ਘਟ ਗਈ ਇਹ ਵੀ ਰਾਤ ਸਗੋਂ ਛੁੱਟੀ ਹੁੰਦੀ ਤੇ ਅੱਜ 15000 ਦੀ ਇਹਦੀ ਰਾਤ ਹੋਣੀ ਹੈ ਤੇ ਸਾਰਾ ਬਤਾ ਵਿਚਾਰੇ ਦਾ ਘਟੇ ਹੀ ਹੈ ਜਦੋਂ ਘਰੋਂ ਖਾਏਗਾ ਤਾਂ ਪ੍ਰਧਾਨ ਜੀ ਜਦੋਂ ਟ੍ਰੈਫਿਕ ਪੁਲਿਸ ਦੇ ਮੁਲਾਜ਼ਮ ਇੱਥੇ ਆ ਕੇ ਲਗਾਤਾਰ ਇਸ ਨੂੰ ਤੰਗ ਪਰੇਸ਼ਾਨ ਕਰਦੇ ਨੇ ਕਿ ਤੁਸੀਂ ਆਪਣੀ ਸਾਰੀ ਇਥੋਂ ਜਿਹੜੇ ਦੁਕਾਨਦਾਰ ਨੇ ਇਕੱਠੇ ਹੋ ਕੇ ਮੁਲਾਜ਼ਮਾਂ ਨਾਲ ਗੱਲਬਾਤ ਨਹੀਂ ਕੀਤੀ ਕਿ ਨਹੀਂ ਦੇਖੋ ਕਰੀਦਾ ਪਰ ਅੱਜ ਪਤਾ ਲੱਗ ਗਿਆ ਹੁਣ ਜਿਹੜੀ ਹੈ ਨਾ ਹੁਣ ਲੜਾਈ ਕਰਾਂਗੇ ਜੀ ਬੱਚੇ ਦੇ ਪਿੱਛੇ ਘਲੋਵਾਂਗੇ ਮਾਰਕੀਟ ਵੀ ਖਲੋਏਗੀ ਆਪਾਂ ਵੀ ਖਲੋਵਾਂਗੇ ਨਹੀਂ ਧੱਕਾ ਕਿਉਂ ਹੰਨ ਦਿੱਤਾ ਜਾਏਗਾ ਜੀ ਇਦਾਂ ਤੇ ਫਿਰ ਕੀ ਕਹਿੰਦੇ ਜਦੋਂ ਆਪਣੇ ਸ਼ਹਿਰ ਦੇ ਵਿੱਚ ਰਹਿ ਕੇ ਨਹੀਂ ਆਪਾਂ ਰੋਟੀ ਕਮਾ ਸਕਦੇ ਤਾਂ ਕਿੱਥੇ ਜਾਵਾਂਗੇ ਬਕਾਇਦਾ ਉਹਨੇ ਉਹਦੀ ਪਰਚੀ ਗਈ ਹੈ ਫਿਰ ਉਹਨੂੰ ਮੋਦੀ ਦਾ ਲੋਨ ਮਿਲਿਆ ਉਹਦਾ ਵੀ ਉਹਨੂੰ ਮਿਲਿਆ ਉਹ ਕੀ ਕਹਿੰਦਾ ਨੰਬਰ ਮਿਲਿਆ ਤੇ ਮਗਰ ਜਿਹੜੀ ਲੱਗੀ ਵੇਖੋ ਉਹ ਤਾਂ ਹੀ ਮੋਦੀ ਦਾ ਲੋਨ ਬਾਤ ਕੀਤਾ ਤਾਂ ਫਿਰ ਕਿੱਥੇ ਲਾਏਗਾ ਕੋਈ ਬੰਦਾ ਤੁਸੀਂ ਇਹ ਮੋੜ ਮੋੜ ਲਓ ਪਿੰਗ ਪਲਾਇਆ ਤੇ ਲੰਘਿਆ ਨਹੀਂ ਜਾਂਦਾ ਵਿਚਕਾਰ ਉਹਨੂੰ ਉਹ ਨਹੀਂ ਦਿਖਦਾ ਪਿਆ ਵੀ ਇੱਥੇ ਕਿਹੜਾ ਟ੍ਰੈਫਿਕ ਹੈਗਾ ਇਹ ਗੱਡੀਆਂ ਵੇਖੋ ਇਹ ਗੱਡੀਆਂ ਵੇਖ ਲਓ ਇੱਥੋਂ ਤੱਕ ਉਹ ਗੱਡੀਆਂ ਲੱਗੀਆਂ ਮਤੋਂ ਨਹੀਂ ਨਹੀਂ ਗਾੜ ਨਹੀਂ ਆਏਗਾ ਬੈਨ ਉਹ ਪਿੱਛੇ ਕੀ ਕੀ ਕਰੋ ਆਪਾਂ ਤੇ ਇਹੀ ਕਹਿੰਦੇ ਆ ਵੀ ਤੁਹਾਡੇ ਕਹਿੰਦੇ ਤੁਸੀਂ ਵੀ ਪ੍ਰਸ਼ਾਸਨ ਕੋਲ ਸਾਡੀ ਆਵਾਜ਼ ਪਹੁੰਚਾਓ ਬਈ ਤਕਾਣਾ ਹੋਣਾ ਚਾਹੀਦਾ ਇਹਦਾ ਲਈ ਇਸ ਸਬੰਧੀ ਜਾਣਕਾਰੀ ਦਿੰਦੇ ਆ ਟ੍ਰੈਫਿਕ ਪੁਲਿਸ ਦੇ ਇੰਸਪੈਕਟਰ ਨੇ ਸਪੱਸ਼ਟ ਦਿੰਦੇ ਆ ਕਿ ਕਮਿਸ਼ਨਰ ਪੁਲਿਸ ਅਤੇ ਏਡੀਸੀਪੀ ਟ੍ਰੈਫਿਕ ਦੇ ਨਿਰਦੇਸ਼ਾਂ ਦੇ ਉੱਪਰ ਸ਼ਹਿਰ ਦੀਆਂ ਸੜਕਾਂ ਦੇ ਕਿਨਾਰੇ ਲੱਗੀਆਂ ਬਹੁਤ ਸਾਰੀਆਂ ਰੇੜੀਆਂ ਨੂੰ ਟ੍ਰੈਫਿਕ ਸਮੱਸਿਆ ਦੇ ਚੱਲਦੇ ਥੋੜਾ ਪਿੱਛੇ ਹਟਾਇਆ ਜਾ ਰਿਹਾ ਹੈ ਪਰ ਇਸ ਨੌਜਵਾਨ ਦੇ ਵੱਲੋਂ ਗੁੱਸੇ ਵਿੱਚ ਇਹ ਕਦਮ ਚੁੱਕਿਆ ਗਿਆ ਦੇਖੋ ਪਤਾ ਨਹੀਂ ਕਿਉਂ ਉਹਦੇ ਮਨ 'ਚ ਗੁੱਸਾ ਹੋ ਕੋ ਗੱਲ ਦਾ ਵਾ ਜਿੱਦਾਂ ਮੰਨ ਜੋ ਕਿ ਸੀਪੀ ਸਾਹਿਬ ਦੇ ਇਤਿਹਾਸ ਅਨੁਸਾਰ ਇਸ ਤਰ੍ਹਾਂ ਮੈਡਮ ਡੀਐਸਪੀ ਟ੍ਰੈਫਿਕ ਦੇ ਨਿਰਦੇਸ਼ਾਂ ਦੇ ਮੁਕਾਬਲੇ ਜਿਹੜੀਆਂ ਰੋਡ ਦੇ ਨਵੇਂ ਬੜੇ ਨੇ ਉਹਨਾਂ ਦੇ ਉੱਤੇ ਬਹੁਤ ਜ਼ਿਆਦਾ ਰੇੜੀਆਂ ਵਾਲੇ ਨੇ ਲੈਣ ਕੇ ਰੇੜੀਆਂ ਲਾਉਂਦੀਆਂ ਵਾਂ ਜਿਹਨਾਂ ਨੂੰ ਅਸੀਂ ਨੋਟਿਸਮੈਂਟ ਕਰਕੇ ਕਹਿੰਦੇ ਆਂ ਕਿ ਪਹਿਹੀ ਆਪਣੀ ਰੇੜੀ ਜਿਹੜੀ ਆ ਉਹ ਕਿਸੇ ਉਸ ਜਗ੍ਹਾ ਤੇ ਲਗਾਓ ਜਿੱਥੇ ਜਗ੍ਹਾ ਤੇ ਕਿਸੇ ਪਬਲਿਕ ਰੂਟ ਟ੍ਰੈਫਿਕ ਨੂੰ ਕੋਈ ਸਮੱਸਿਆ ਨਾ ਆਵੇ ਇਸ ਕਰਕੇ ਰੋਜ਼ ਦੀ ਤਰ੍ਹਾਂ ਜਿੱਦਾਂ ਅਸੀਂ ਨੋਟਿਸਮੈਂਟ ਕਰਦੇ ਆਂ ਜਾਂ ਉਹਨਾਂ ਨੂੰ ਕਹਿੰਦੇ ਆਂ ਵੀ ਜਿਹੜੀਆਂ ਰੇੜੀਆਂ ਆ ਪਿੱਛੇ ਕਰ ਲਓ ਜਿਹਦੀਆਂ ਫਰੂਟ ਵਾਲੀਆਂ ਰੇੜੀਆਂ ਉਹ ਵੀ ਲੈ ਲੂ ਜਲੇ ਜਾਂਦੇ ਨੇ ਹਰ ਰੇੜੀ ਦਾ ਹਰ ਫਾਂ ਤੇ ਹਰ ਜਗ੍ਹਾ ਤੇ ਬਾਜ਼ਾਰ 'ਚ ਵੀ ਨੋਟਿਸਮੈਂਟ ਕਰਦੇ ਆਂ ਤੇ ਰੇੜੀਆਂ ਜਿਹੜੀਆਂ ਲਾ ਕੇ ਤੇ ਟ੍ਰੈਫਿਕ ਇਸ ਕਰਕੇ ਪਤਾ ਨਹੀਂ ਉਹ ਕੋਈ ਆਪਣਾ ਦਿਮਾਗੀ ਤੌਰ ਤੇ ਕੋਈ ਉਹਦੇ ਮਨ ਚ ਹੋਊਗੀ ਕਿਸੇ ਤਰੀਕੇ ਨਾਲ ਜਿਉ ਉਹਨਾਂ ਨੂੰ ਕਿਹਾ ਵੀ ਆ ਜਨਾ ਫਾਇਰ ਬ੍ਰਿਗੇਡ ਪਾਣੀ ਭਰ ਲਾਉਂਦਾ ਵਾ ਇਹਦੇ ਥੱਲੇ ਗੱਡੀਆਂ ਲਾ ਦਿੱਤੀਆਂ ਵਾ ਤੁਹਾਡੀ ਗੱਡੀਆਂ ਰੇੜੀ ਕਰਕੇ ਤੁਸੀਂ ਰੇੜੀ ਨੂੰ ਥੋੜਾ ਪਿੱਛੇ ਫੁੱਟਪਾਥ ਤੇ ਕਰਕੇ ਲਾ ਲਓ ਨਾ ਕਿ ਫੁੱਟਪਾਥ ਤੇ ਕਰਨ ਦੀ ਬਜਾਏ ਉਹਨੇ ਪਤਾ ਨਹੀਂ ਸਮਾਰਟਫੋਨ ਡੋਲ ਲਿਆ ਆਪਣਾ ਇਸ ਕਰਕੇ ਆ ਉਹਦੇ ਬਾਰੇ ਹੁਣ ਕੀ ਕਰ ਸਕਦੇ ਉਹਦੀ ਮਾਨਸਿਕਤਾ ਵਾ ਇਦਾਂ ਨਹੀਂ ਕਰਨਾ ਚਾਹੀਦਾ ਉਹਨੂੰ ਪਛਾਹ ਕਰਕੇ ਲਾ ਦੇ ਜਿੱਥੇ ਉਹ ਕਹਿੰਦਾ ਵਾ ਫੁੱਟਪਾਥ ਪੁੱਛੇ ਹੈਗਾ ਇੱਕ ਰੇੜੀ ਲੱਗੀ ਆ ਉਹਨਾਂ ਨੂੰ ਕਿਹਾ ਵੀ ਆ ਫੁੱਟਪਾਥ ਦੇ ਪਿੱਛੇ ਤੇ ਪਾਰਜੇਟ ਦੇ ਮੰਦਿਰ ਤੇ ਪ੍ਰਧਾਨ ਨੇ ਉਹ ਕਹਿੰਦੇ ਨੇ ਕਿ ਟ੍ਰੈਫਿਕ ਪੁਲਿਸ ਦੇ ਮੁਲਾਜ਼ਮਾਂ ਨੂੰ ਇਹਦੀ ਰੇੜੀ ਦਿਖਾਈ ਦਿੰਦੀ ਆ ਪਰ ਪਿੰਕ ਪਲਾਜ਼ਾ ਦੇ ਵਿੱਚ ਇੰਨੀਆਂ ਰੇੜੀਆਂ ਇੰਨੀਆਂ ਜਿਹੜੀਆਂ ਦੁਕਾਨਦਾਰਾਂ ਦੇ ਵੱਲੋਂ ਬਾਹਰ ਜਿਹੜੇ ਖਬਜ਼ੇ ਤੱਕ ਕਰ ਦਿੱਤੇ ਗਏ ਨੇ ਪਿੰਕ ਪਲਾਜ਼ਾ ਦੇ ਵਿੱਚੋਂ ਨਿਕਲਣਾ ਮੁਸ਼ਕਲ ਹੋ ਚੁੱਕਾ ਹੈ ਪਰ ਟ੍ਰੈਫਿਕ ਪੁਲਿਸ ਮੁਲਾਜ਼ਮਾਂ ਦੇ ਵੱਲੋਂ ਉਹਨਾਂ ਦੇ ਉੱਪਰ ਕੋਈ ਕਾਰਵਾਈ ਨਹੀਂ ਕੀਤੀ ਜਾਂਦੀ ਪਰ ਇਹਨੂੰ ਆ ਕੇ ਤਨ ਪਰੇਸ਼ਾਨ ਕਿਉਂ ਨਹੀਂ ਨਹੀਂ ਇੱਕ ਕਾਰਗੱਡੀ ਹੈਗਾ ਜੀ ਸਾਡਾ ਕੋਈ ਕੋਈ ਵੀ ਇਕੱਲਾ ਬੰਦਾ ਸਾਡਾ ਕੋਈ ਨਹੀਂਗਾ ਅਸੀਂ ਸਾਰੇ ਸ਼ਹਿਰ ਨੂੰ ਕਰਾਉਂਦੇ ਆ ਸਫਾਈ ਪਿਕ ਬਲਾਜੇ ਦੇ ਵਿੱਚ ਵੀ ਕਰਦੇ ਆ ਮੈਂ ਪਰਿਯਰ ਗਿਆਮ ਗੱਡੀ ਲੈ ਕੇ ਮੈਂ ਬਹੁਤ ਵਾਰ ਖਾਲੀ ਕਰਾਇਆ ਪਿਕ ਬਲਾਜੇ ਦੀਆਂ ਦੁਕਾਨਾਂ ਵੀ ਖਾਲੀ ਕਰਾਈਆਂ ਵਾ ਰੇੜੀਆਂ ਵੀ ਕਰਾਈਆਂ ਉਹਨਾਂ ਨੂੰ ਕਿਹਾ ਜੇ ਜਿਹੜੀ ਪਾਰਕ ਬਣੀ ਜਾਂਦੇ ਚਿਲਾ ਲਓ No problem ਇੱਥੇ ਸਾਨੂੰ ਕੋਈ ਇਸ਼ਾਰੀ ਹੈਗਾ ਇਹ ਨਗਰ ਨਿਕਬ ਦਾ ਕੰਮ ਆ ਉਹ ਲਾਣ ਦੁਕਾਨਦਾਰ ਜਾਂ ਫਿਰ ਰੇੜੀਆਂ ਵਾਲੇ ਟ੍ਰੈਫਿਕ ਪੁਲਿਸ ਮੁਲਾਲਮਾਂ ਦੀ ਗੱਲ ਨਹੀਂ ਸੁਣਦੇ ਦੇਖੋ ਪਤਾ ਕਾਰਨ ਕੀ ਹੈ ਜੀ ਦੇਖੋ ਇੱਕ ਫਿਤਰਤ ਬਣ ਗਈ ਹੈ ਲੋਕਾਂ ਦੀ ਵੀ ਜਿਹੜਾ ਬੰਦਾ ਕੰਮ ਕਰਦਾ ਨਾ ਉਹਨੂੰ ਕੰਮ ਨਹੀਂ ਕਰਨ ਦੇਣਾ ਇਸ ਕਰਕੇ ਸਾਡਾ ਮਤਲਬ ਹੈ ਉਹ ਟ੍ਰੈਫਿਕ ਨਾਲ ਅਸੀਂ ਚਾਹੁੰਦੇ ਆਂ ਵੀ ਸਾਰੇ ਅਮਰਸਾਦੀ ਤਹਿਤ ਵਧੀਆ ਤਰੀਕੇ ਨਾਲ ਚੱਲੇ ਕਿਸੇ ਨੂੰ ਪਰੇਸ਼ਾਨੀ ਨਾ। ਅਗਰ ਕਿਤੇ ਅੱਗ ਲੱਗ ਜੇ ਜਾਂ ਕੋਈ ਗੱਲਬਾਤ ਹੋ ਜੇ ਉਸ ਜਗ੍ਹਾ ਦੇ ਥੱਲੇ ਜਿਹੜਾ ਉਹ ਪਾਣੀ ਭਰਦੇ ਆ ਉੱਥੇ ਟਰੱਕ ਨਾ ਲੱਗੇ ਅੱਧਾ ਘੰਟਾ ਤੇ ਫਿਰ ਬੜੀ ਤਕੜੀ ਸਮੱਸਿਆ ਆ। ਸਾਡਾ ਫਰਜ਼ ਬੰਦਾ ਉਹਨੂੰ ਖਾਲੀ ਰੱਖਾਉਣਾ। ਬਰਨਦਵਾਰ ਕਾਰਪੋਰੇਸ਼ਨ ਨੇ ਕਿਹਾ ਵਾ ਮੈਂ ਖਾਲੀ ਕਰਾ ਕੇ ਕਹਿੰਦਾ ਵਾ ਨੋਟਸਮੈਂਟ ਕਰਦਾ ਇਹਦੇ ਥੱਲੇ ਗੱਡੀ ਨਾ ਲਾਇਆ ਕਰੋ। ਇਸ ਕਰਕੇ ਇਹ ਆ ਕੋਈ ਉਹ ਆਪਣੇ ਤੌਰ ਤੇ ਕੋਈ ਮਾਨਸਿਕ ਤੌਰ ਤੇ ਹੋ ਸਕਦਾ। ਸਾਡੀ ਕੋਈ ਨਿੱਜੀ ਨਹੀਂ ਕਿਸੇ ਨਾਲ ਨਹੀਂ ਆ ਕਿ ਨਾ ਉਹਨਾਂ ਕੋਈ ਵਰਤੋ। ਇਹ ਸਾਡਾ ਮ ਪਿਜੜੀਆਂ ਰੇੜੀਆਂ ਆ ਆਪਣੇ ਸਵੱਤਥ ਥਾਂ ਤੇ ਲਾਓ ਜਿੱਥੇ ਪਬਲਿਕ ਵੀ ਕੇਰਾ ਬੈਰ ਕੇ ਕਾਹ ਲਵੇ ਤੇ ਲੋਕ ਵੀ ਜਿਹੜੇ ਆ ਰਸਤਾ ਬਲੌਕਡਾਉ ਠੀਕ ਹੈ ਖੈਰ ਅਸੀਂ ਅਕਸਰ ਹੀ ਦੇਖਦੇ ਹਾਂ ਕਿ ਸੜਕਾਂ ਦੇ ਕਿਨਾਰੇ अनेਕਾਂ ਰੇੜੀਆਂ ਲਗਾਈਆਂ ਜਾਂਦੀਆਂ ਨੇ ਜਿਸ ਕਰਕੇ ਕਿਤੇ ਨਾ ਕਿਤੇ ਲੋਕਾਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਤਾਂ ਜ਼ਰੂਰ ਕਰਨਾ ਪੈਂਦਾ ਪਰ ਦੂਜੇ ਪਾਸੇ ਇਹਨਾਂ ਲੋਕਾਂ ਦਾ ਕਹਿਣਾ ਹੈ ਕਿ ਸਾਡੇ ਨਾਲ ਤਕਾ ਕੀਤਾ ਜਾ ਰਿਹਾ ਹਕੀਕਤ ਟੀਵੀ ਪੰਜਾਬੀ ਲਈ ਅੰਮ੍ਰਿਤਸਰ ਤੋਂ ਹਰਜੀਤ ਗਰੇਵਾਲ ਦੀ ਰਿਪੋਰਟ